Aam Aadmi Party ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਜਾ ਰਹੀ ਹੈ। ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ ਕਿ ਕਿਸੇ ਵੀ ਜਥੇਬੰਦੀ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਵੇਗਾ, ਪਰ ਸਥਿਤੀ ਹੁਣ ਪਹਿਲਾਂ ਨਾਲੋਂ ਵੀ ਮਾੜੀ ਹੋ ਗਈ ਹੈ। ਹਰ ਇੱਕ ਮੁਲਾਜ਼ਮ ਅਤੇ ਹੋਰ ਜਨਤਕ ਜਥੇਬੰਦੀਆਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਸੇ ਤਹਿਤ Bathinda ਦੇ Government Rajindra College ਸਾਹਮਣੇ ਦਰਜਾ 4 ਕਰਮਚਾਰੀ ਯੂਨੀਅਨ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੇ ਕੋਲੋਂ 8 ਘੰਟਿਆਂ ਦੀ ਬਜਾਏ 12-12 ਘੰਟੇ ਕੰਮ ਕਰਵਾਇਆ ਗਿਆ, ਪਰ ਇਸ ਦੇ ਬਦਲੇ ਸਾਨੂੰ ਕੋਈ ਵਾਧੂ ਉਜਰਤ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇ ਸਰਕਾਰ ਵੱਲੋਂ ਸਾਡੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਗਿਆ ਅਤੇ ਸਾਡੇ ਨਾਲ ਕੋਈ ਮੀਟਿੰਗ ਨਾ ਕੀਤੀ ਗਈ ਤਾਂ ਅਸੀਂ ਇਸ ਧਰਨੇ ਨੂੰ ਪੱਕੇ ਤੌਰ ਤੇ ਵੀ ਲਾ ਸਕਦੇ ਹਾਂ।
ਮਨਜੀਤ ਸਿੰਘ, ਜ਼ਿਲ੍ਹਾ ਚੇਅਰਮੈਨ ਕਲਾਸ 4 Government employee union ਅਤੇ ਜ਼ਿਲ੍ਹਾ chairman Punjab Subordinate Service Federation Bathinda. ਅੱਜ ਅਸੀਂ ਪ੍ਰਿੰਸੀਪਲ ਰਜਿੰਦਰਾ ਕਾਲਜ ਦੇ ਖਿਲਾਫ ਦਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਲਗਾਤਾਰ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਪ੍ਰਿੰਸੀਪਲ ਨੂੰ ਅਸੀਂ ਮੰਗ ਪੱਤਰ ਲਿਖ ਕੇ ਭੇਜਿਆ ਸੀਗਾ, ਉਸ ਤੋਂ ਬਾਅਦ ਡੀਓ ਲਿਖਿਆ। ਇਹਨਾਂ ਨੇ ਇੱਕ ਗਿੱਦੜ ਚਿੱਠੀ ਲਿਖ ਕੇ ਡਾਇਰੈਕਟਰ ਸਾਹਿਬ ਨੂੰ ਲਿਖ ਦਿੱਤਾ ਵੀ ਜਿਹੜਾ ਇਹਨਾਂ ਸਾਥੀਆਂ ਨੇ ਕੰਮ ਵੱਧ ਕੀਤਾ ਹੈਗਾ, ਇਹਨਾਂ ਨੂੰ ਵੱਧ ਤਨਖਾਹ ਦੇਣ ਬਾਰੇ ਸਾਨੂੰ ਗਾਈਡਲਾਈਨ ਦਿੱਤੀਆਂ। ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਵੱਧ ਕੰਮ ਲਿਆ ਹੈਗਾ, ਤੁਸੀਂ ਇਹ ਤਨਖਾਹ ਦੇਣੀ ਆ ਔਰ ਫੰਡਾਂ ਦੀ ਦੇਣੀ, ਫੰਡ ਤੁਹਾਡੇ ਕੋਲ ਹੈਗੇ ਨੇ, ਸਾਨੂੰ ਫੰਡਾਂ ਦੀ ਪੂਰੀ ਡਿਟੇਲ ਭੇਜੋ। ਅੱਜ ਤੱਕ ਇਹਨਾਂ ਨੇ ਨਾ ਤਾਂ ਉਸ ਡਿਟੇਲ ਭੇਜੀ ਆ ਤੇ ਨਾ ਹੀ ਸਾਥੀਆਂ ਦਾ ਬਕਾਇਆ ਦਿੱਤਾ। ਇਸੇ ਨਾਲ ਹੀ ਸਾਡੇ ਇੱਥੇ 35 36 ਸਾਥੀ ਹੁੰਦੇ ਸੀ ਡੇਲੀ ਵੇਜ ਤੇ, ਜਿਹੜੇ ਫੰਡਾਂ 'ਚੋਂ ਹੁੰਦੇ ਸੀ, ਸਟੂਡੈਂਟ ਫੰਡਾਂ 'ਚੋਂ, ਸਾਰੇ ਰਿਟਾਇਰ ਹੋ ਗਏ ਨੇ। ਸਾਥੀ ਗੁਰਤੇਜ ਸਿੰਘ ਜਿਹੜੇ ਸਾਡੇ ਇਕੱਲੇ ਉਹ ਰਹਿ ਗਏ ਨੇ, ਉਸ ਨੂੰ ਵੀ ਰੈਗੂਲਰ ਨਹੀਂ ਕਰ ਰਹੇ। ਜਦੋਂ ਕਿ ਆਸੇ-ਪਾਸੇ ਜਿੰਨੇ ਵੀ ਕਾਲਜ ਨੇ, ਚਾਹੇ ਸੰਗਰੂਰ ਹੋਵੇ, ਫਰੀਦਕੋਟ ਹੋਵੇ, ਪਟਿਆਲਾ ਹੋਵੇ, ਸਾਰੇ ਕਾਲਜਾਂ 'ਚ ਸਾਥੀ ਪੱਕੇ ਕੀਤੇ ਗਏ ਨੇ। ਫਿਰ ਇਹ ਚਿੱਠੀ ਡਾਇਰੈਕਟਰ ਸਾਹਿਬ ਨੂੰ ਲਿਖ ਦਿੰਦੇ ਨੇ। ਡਾਇਰੈਕਟਰ ਸਾਹਿਬ ਤਾਂ ਕਹਿੰਦੇ ਨੇ ਵੀ ਕਲਾਸ 4 ਦੇ ਤੁਸੀਂ ਸਮਰੱਥ ਅਧਿਕਾਰੀ ਹੋ, ਤੁਸੀਂ ਪੱਕਾ ਕਰੋ, ਤੁਸੀਂ ਕਰੋ। ਪਰ ਸਾਥੀਓ, ਅੱਜ ਤੱਕ ਇਹਨਾਂ ਨਹੀਂ ਕੀਤਾ, ਜਿਸ ਕਰਕੇ ਅਸੀਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਕਦੋਂ ਤੱਕ ਧਰਨਾ ਹੈ ਇਸ ਤਰ੍ਹਾਂ?
ਇਹ ਅੱਜ ਅਸੀਂ ਸਟਾਰਟ ਕੀਤਾ ਗਾ। ਜੇ ਇਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਇਹ ਪ੍ਰੋਗਰਾਮ ਅਸੀਂ ਲਗਾਤਾਰ ਸਾਡੇ ਚਾਲੂ ਰਹੂ।
ਡਿਊਟੀਆਂ ਵਗੈਰਾ ਵੀ ਵੱਧ ਲਈਆਂ ਜਾਂਦੀਆਂ?
ਡਿਊਟੀਆਂ ਇਹ 12-12 ਘੰਟੇ ਡਿਊਟੀ ਲੈਂਦੇ ਨੇ, ਔਰ ਜਦੋਂ ਕਿ ਪਹਿਲਾਂ ਮੰਨ ਗਏ ਸੀਗੇ ਵੀ ਅਸੀਂ ਇਹ 12 ਘੰਟੇ ਤਨਖਾਹ ਦੇਵਾਂਗੇ, ਪਰ ਅੱਜ ਤੱਕ ਤਨਖਾਹ ਨਹੀਂ ਦਿੱਤੀ।
ਹੁਣ ਨਹੀਂ ਵਾਰਾ ਲੈਂਦੇ।
ਨਹੀਂ?
ਹੁਣ ਨਹੀਂ ਵਾਰਾ ਲੈਂਦੇ, ਹੁਣ ਉਦੋਂ ਦੀ 8 ਘੰਟੇ ਹੋਈ ਵੀ ਜਦੋਂ ਦਾ ਸਮਝੌਤਾ ਹੋਇਆ।
ਨਹੀਂ, ਉਹਦਾ ਬਕਾਇਆ ਤਾਂ ਹੈਗਾ ਨਾ ਜੀ, ਜਿਹੜੇ 12 ਘੰਟੇ।
ਬਕਾਇਆ ਰਹਿੰਦਾ।
ਹਾਂ।
ਮੇਰਾ ਨਾਮ ਗੁਰਤੇਜ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਦੀ ਕਲਾਸ 4 Government employee union ਤੇ ਸੂਬਾ ਪ੍ਰਧਾਨ ਸਰਕਾਰੀ ਕਾਲਜ ਜਿੰਨੇ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ?
ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ, ਇਹ ਸਾਡੇ ਬਕਾਏ ਦਾ ਇੱਕ ਤਾਂ ਇੱਕ ਸਾਡਾ EPF ਨਹੀਂ ਕੱਟਿਆ ਜਾ ਰਿਹਾ, ਨਾ ਹੀ ਪਰਮਾਨੈਂਟ ਕਰ ਰਹੇ ਹੈਗੇ, ਜਦੋਂ ਕਿ ਉੱਥੋਂ ਚਿੱਠੀਆਂ ਬਹੁਤ ਆ ਚੁੱਕੀਆਂ। ਪਹਿਲਾਂ ਵੀ ਅਸੀਂ ਧਰਨੇ ਲਾ ਚੁੱਕੇ ਹਾਂ। ਹੁਣ ਪਿਛਲੇ 3-4 ਮਹੀਨਿਆਂ ਤੋਂ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ। ਪ੍ਰਿੰਸੀਪਲ ਦੇ ਕੰਨ ਤੇ ਜੂੰ ਨਹੀਂ ਸਰਕੀ, ਅਧੂਰੀ ਸਾਨੂੰ ਜਿਹੜੀ ਮਤਲਬ ਪ੍ਰੋਸੀਡਿੰਗ ਆ ਉਹ ਦੇ ਦਿੱਤੀ ਜਾ ਰਹੀ ਹੈਗੀ। ਤੇ ਜਿਹੜੇ ਮੇਰੇ ਨਾਲ ਦੇ 10 ਸਾਥੀ ਸੀ, ਉਹ ਬਿਨਾਂ ਖਾਲੀ ਹੱਥ ਗਏ ਹੈਗੇ ਤੇ ਉਹ ਮੇਰਾ ਸਾਥੀ ਆ ਖੜਾ ਇੱਕ, ਅੱਜ ਆਇਆ ਵੀ, ਇਹਦਾ ਬਕਾਇਆ ਰਹਿੰਦਾ ਹੈਗਾ ਘੱਟੋ ਘੱਟ 10 ਸਾਲ ਦਾ, ਉਹ ਨਹੀਂ ਦੇ ਰਹੇ।
ਜਿਹੜੇ ਤੁਸੀਂ ਕਹਿੰਦੇ ਈਪੀਐਫ ਨਹੀਂ ਕੱਟ ਰਹੇ, ਨਿਯਮਾਂ ਮੁਤਾਬਕ ਈਪੀਐਫ ਕੱਟਣਾ ਜ਼ਰੂਰੀ ਹੈ?
ਜ਼ਰੂਰੀ ਹੈ ਜੀ, ਉੱਥੇ 20 ਬੰਦੇ ਕੰਮ ਕਰਦੇ ਹੈਗੇ, ਉੱਥੇ ਜ਼ਰੂਰੀ ਹੈਗਾ। ਚਿੱਠੀ ਵੀ ਡਾਇਰੈਕਟਰ ਵੱਲੋਂ ਆਈ ਵੀ ਆ, ਚਿੱਠੀ ਵੀ ਦੱਬੀ ਹੋਈ ਆ, ਦਿਖਾ ਨਹੀਂ ਰਹੀ ਸਾਨੂੰ। ਇੱਕ ਵਾਰੀ ਸਰਜੀਤ ਸਿੰਘ ਜੀ ਤੋਂ ਸੀ ਕਿ ਉਹ ਕਹਿੰਦੇ ਤੁਹਾਡਾ ਈਪੀਐਫ ਕੱਟਿਆ ਕਰਾਂਗੇ, ਪਰ ਅੱਜ ਤੱਕ ਈਪੀਐਫ ਨਹੀਂ ਕੱਟਿਆ ਜਾ ਰਿਹਾ।
ਜਿਹੜਾ ਅੱਜ ਕਿੰਨੀ ਦੇਰ ਪ੍ਰਦਰਸ਼ਨ ਕਰਨਗੇ?
ਤੀਹ ਤੀਹ ਪ੍ਰਦਰਸ਼ਨ ਜਦੋਂ ਤੱਕ ਜਥੇਬੰਦੀ ਦਾ ਜਿਹੜਾ ਵੀ ਫੈਸਲਾ ਹੋਊਗਾ, ਅਗਲਾ ਫੈਸਲਾ ਅੱਜ ਦਾ ਹੈਗਾ ਹੀ ਹੈਗਾ ਗਾ, ਅਗਲਾ ਫੈਸਲਾ ਜੋ ਵੀ ਹੋਊਗਾ ਜਥੇਬੰਦੀ ਦਾ ਉਹ ਲਗਾਤਾਰ ਹੋ ਸਕਦਾ ਚੱਲੇ, ਤੇ ਨਹੀਂ ਤਾਂ ਜੇ ਬੁਲਾ ਲੈਣਗੇ, ਮੀਟਿੰਗ ਦਾ ਸਮਾਂ ਦੇਣਗੇ ਤਾਂ ਅਸੀਂ ਗੱਲਬਾਤ ਨੂੰ ਵੀ ਤਿਆਰ ਆਂਗੇ। ਅਸੀਂ ਗੱਲਬਾਤ ਤੋਂ ਪਹਿਲਾਂ ਵੀ ਨਹੀਂ ਭੱਜੇ। ਅੱਜ ਵੀ ਮੈਂ ਸਵੇਰੇ ਕਿਹਾ ਵੀ ਜੇ ਗੱਲਬਾਤ ਦਾ ਟਾਈਮ ਸਾਨੂੰ ਦਿਓਗੇ ਤਾਂ ਅਸੀਂ ਗੱਲਬਾਤ ਰਾਹੀਂ ਵੀ ਮਸਲਾ ਹੱਲ ਕਰਨ ਨੂੰ ਤਿਆਰ ਆ, ਪਰ ਇਹ ਕੋਈ ਗੱਲ ਨਹੀਂ ਕਰ ਰਹੀ।
ਇਹਦੇ ਵਿੱਚ ਸਾਡੇ ਕੋਲੇ ਇੱਕ ਸਰਦਾਰ ਗੁਰਤੇਜ ਸਿੰਘ ਜੀ ਹੈਗੇ ਆ, ਜਿਹੜੇ ਕਿ ਏਐਫ ਫੰਡ ਦੇ ਵਿੱਚੋਂ ਰੱਖੇ ਗਏ ਆ, ਜਿਨ੍ਹਾਂ ਦੀ ਕਿ 89 ਡੇਜ਼ ਦੇ ਬਾਅਦ ਬ੍ਰੇਕ ਪੈਂਦੀ ਹੈ। ਇਹਨਾਂ ਦੀ ਡਿਮਾਂਡ ਸੀ ਕਿ ਇਹਨਾਂ ਦੀ ਕੋਈ 2006 ਤੋਂ ਲੈ ਕੇ ਤੇ ਅੱਜ ਤੱਕ ਦੇ ਕੋਈ ਇਹਨਾਂ ਦੇ ਏਰੀਅਰ ਰਹਿੰਦੇ ਹੈ। ਏਰੀਅਰ ਕੀ ਸੀਗਾ ਕਿ ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਤਾਂ ਇਹਨਾਂ ਦੀ ਅਪਾਇੰਟਮੈਂਟ ਲੈਟਰ ਦੇ ਵਿੱਚ 12 ਘੰਟੇ ਇਹਨਾਂ ਦੀ ਡਿਊਟੀ ਦੇ ਵਰਕਿੰਗ ਆਵਰਸ ਜਿਹੜੀਆਂ ਲਿਖੇ ਗਏ ਹੈ। ਪਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਦੋਂ ਉਹਨਾਂ ਨੂੰ ਡੀਸੀ ਰੇਟ ਮਿਲਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਡਿਊਟੀ 8 ਘੰਟੇ ਦੀ ਸੀ, ਤਾਂ ਇਸ ਕਰਕੇ ਇਹ ਕਹਿੰਦੇ ਆ ਕਿ ਜਦੋਂ ਮੈਂ 12 ਘੰਟੇ ਡਿਊਟੀ ਕੀਤੀ ਹੈ ਤੇ ਮੈਨੂੰ 4 ਘੰਟੇ ਦੇ ਏਰੀਅਰ ਦਿੱਤੇ ਜਾਣ। ਪਰ ਉਸ ਦੇ ਸੰਬੰਧ ਵਿੱਚ ਇਹਨਾਂ ਕੋਲੇ ਕੋਈ ਆਰਡਰ ਦੀ ਕਾਪੀ ਨਹੀਂ ਹੈ, ਸਿਰਫ ਇੱਕ ਅਪਾਇੰਟਮੈਂਟ ਲੈਟਰ ਦੀ ਕਾਪੀ ਹੈ ਔਰ ਇਹ ਇਸ ਕਰਕੇ ਮੇਰੇ ਤੇ ਪ੍ਰੈਸ਼ਰ ਬਿਲਡ ਕਰ ਰਹੇ ਹੈ ਕਿ ਤੁਸੀਂ ਮੈਨੂੰ ਏਰੀਅਰ ਦਿਓ। ਪਰ ਅੱਜ ਤੋਂ 18 ਸਾਲ ਪੁਰਾਣੇ ਏਰੀਅਰ ਜਿਹੜੇ ਹੈਗੇ ਹੈ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹਨ। ਮੈਂ ਇਹਨਾਂ ਨੂੰ ਬਾਰ-ਬਾਰ ਇਹੀ ਸਮਝਾ ਰਹੀ ਹਾਂ ਕਿ ਉਹ ਏਰੀਅਰਸ ਮੈਂ ਇਹਨਾਂ ਨੂੰ ਨਹੀਂ ਦੇ ਸਕਦੀ।
ਇੱਕ ਇਹਨਾਂ ਨੂੰ ਕਿਹਾ ਜਾਂਦਾ ਕੋਈ ਲੈਟਰ ਆਇਆ ਵੀ ਪੱਕੇ ਕਰ ਸਕਦੇ ਪ੍ਰਿੰਸੀਪਲ ਤੇ
ਨਹੀਂ ਜੀ ਨਹੀਂ, ਇਹ ਜਿੰਨਾ ਜੋ ਇਹਨਾਂ ਨੇ ਮੈਨੂੰ ਦਿੱਤਾ ਹੈ, ਉਹ ਸਿਰਫ ਇੱਕ ਡੀਪੀਆਈ ਆਫਿਸ ਦੇ ਨਾਲ ਇਹਨਾਂ ਦੀ ਕੋਈ ਮੀਟਿੰਗ ਹੋਈ ਸੀ, ਉਹਦੀ ਪ੍ਰੋਸੀਡਿੰਗਸ ਦੀ ਕਾਪੀ ਹੈ। ਡੀਪੀਆਈ ਆਫਿਸ ਤੋਂ ਸਾਨੂੰ ਕੋਈ ਆਦੇਸ਼ ਨਹੀਂ ਹੋਇਆ ਕਿ ਜੋ ਇਹਨਾਂ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਇੱਕ ਈਪੀਐਫ ਨੂੰ ਕਹਿ ਰਹੇ ਜੀ, ਨਿਯਮਾਂ ਮੁਤਾਬਕ ਈਪੀਐਫ ਕੱਟਿਆ ਹੋਣਾ ਜਾਣਾ ਚਾਹੀਦਾ, ਪਰ ਕਾਲਜ ਤੋਂ ਈਪੀਐਫ ਕੱਟਿਆ ਨਹੀਂ।
ਨਹੀਂ ਜੀ, ਈਪੀਐਫ ਦੀ ਇਹਨਾਂ ਨੇ ਸਾਨੂੰ ਕਦੇ ਕੋਈ ਡਿਮਾਂਡ ਨਹੀਂ ਦਿੱਤੀ।
ਨਹੀਂ, ਉਹ ਤਾਂ ਨਿਯਮਾਂ ਮੁਤਾਬਕ ਆਲਰੇਡੀ ਕੱਟਣਾ ਚਾਹੀਦਾ।
ਨਹੀਂ, ਪਰ ਇਹਨਾਂ ਨੇ ਸਾਨੂੰ ਦਿੱਤੀ ਨਹੀਂ, ਇਹਨਾਂ ਨੇ ਡਿਮਾਂਡ ਹੀ ਨਹੀਂ ਕਦੇ ਦਿੱਤੀ, ਕਿਉਂਕਿ ਸਾਰੇ ਹੀ ਜਿਹੜੇ ਹੈਗੇ ਆ, ਉਹ ਡੀਸੀ ਰੇਟ ਤੇ ਹੀ ਰੱਖੇ ਹੋਏ ਆ।